ਡਾਕਟਰ ਐਮ ਆਰ ਐਸ ਪੱਲਾ ਡੀਏਵੀ ਸਕੂਲ ਕਿਲਾ ਮੰਡੀ ਦੇ ਕਾਰਾਟੇ ਖਿਡਾਰੀ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸੂਨ ਤਗਮੇ ਜਿੱਤੇ ਜਾਣਕਾਰੀ ਦਿੰਦਿਆਂ ਸਕੂਲ ਦੇ ਪ੍ਰਿੰਸੀਪਲ ਰਿਚਾ ਮਹਾਜਨ ਨੇ ਦੱਸਿਆ ਕਿ ਉਹਨਾਂ ਦੇ ਸਕੂਲ ਦੀਆਂ ਕਾਰਾਟੇ ਖਿਡਾਰਨਾਂ ਨੇ ਇੰਟਰਨੈਸ਼ਨਲ ਕਾਰਾਟੇ ਚੈਂਪੀਅਨਸ਼ਿਪ ਵਿੱਚ ਭਾਗ ਲਿਆ ਜਿਸ ਵਿੱਚ ਸਕੂਲ ਦੀਆਂ ਤਿੰਨ ਵਿਦਿਆਰਥਣਾਂ ਅਤੇ ਇੱਕ ਲੜਕੇ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸੂਨ ਤਗਮਾ ਜਿੱਤਿਆ ਪ੍ਰਿੰਸੀਪਲ ਨੇ ਖਿਡਾਰੀਆਂ ਦਾ ਸਕੂਲ ਪਹੁੰਚਣ ਦੇ ਉੱਪਰ ਸਵਾਗਤ ਕੀਤਾ ਅਤੇ ਕੋਚਾਂ ਖਿਡਾਰੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ। ਨਿਕਾ ਸੇ ਖੜੀ। ਪੌਚੀ ਗੇਮ ਕਰਦੇ ਹੋ ਆਪ। ਕਾਰਾਟੇ। ਕਾਰਾਟੇ ਮੈਂ ਵੀ ਕਹਾ ਖੇਲਨੇ ਗਏ ਸੀ ਆ। ਆਵੜਾ। ਆਵੜਾ। ਆਵੜਾ ਮੇਰੇ ਕੋਲ ਕਿੰਨੇ ਬੱਚੇ ਆਏ تھے۔ 850 ਬੱਚੇ ਆਏ تھے۔ ਅਹ ਵਹਾਂ ਪਹੁੰਚ ਜਾ ਕੇ ਆਪ ਕੋਈ ਰਹਿਣੇ ਮੇ ਖਾਣੇ ਮੇ ਪੀਣੇ ਨੂੰ ਕੋਈ ਦਿੱਕਤ ਨਹੀਂ। कैसा आपको वहाँ पर ट्रीटमेंट दिया गया बहुत अच्छा ट्रीटमेंट था वहाँ पे स्कूल की तरफ से क्या सहयोग मिला आपको स्कूल स्कूल की तरफ से मैम का शशि मैम का हमारे स्कूल के स्टाफ का और चेयरमैन का ज़्यादा सहयोग था आप कराटे गेम मेडल जीत के आए गोल्ड मेडल हाफ दा तो पहला भी लेते हैं, हाँ जी सिल्वर आया था, जी, वो थी गेम में पेन्नाटे क्या नाम है, है ना आपका हर्षिका कौन सी गेम करते हो कराटे अभी कहाँ से जीत कर आए हो आप कोलकाता वहाँ पे कितनी टीमें आई थी सेवेंटीन और एटीन इतनी आई थी टोटल बच्चे कितने आए थे एट सिक्सटी सर ठीक है और फाइट वहाँ पे कैसे हुई फाइट में कैसा लगा फाइट आप कितनी फाइट हुई आप छह फाइटें हुई थी बिहार से आए थे कई वेस्ट बंगाल से थे कई बिहार से थे और महाराष्ट्र से भी आए थे आपके घर से कैसा सपोर्ट है स्कूल से कैसा सपोर्ट है अपके? बहुत अच्छा है। है सब सर जब योर स्कूल से स्कूल से, से किसका किसका सपोर्ट है सर से का हमारे को चलो तो प्रिंसिपल मैम क्या चेयरमैन साहब क्या और इतना टाइम इस्तेमाल लगी नाम कृष्ण मित्रा बड़ा कुछ बोल रहे हो हो रहा कैसा रहा आपका टूर्नामेंट बहुत अच्छा और ਆਪਕੋ ਸਕੂਲ ਦੇ ਤਰਫੋਂ ਕਿਹਦਾ ਸਪੋਰਟ ਰਹਾ ਬਹੁਤ ਅੱਛਾ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਸ਼ਿਵੰਤ तिवारी ਹੈ ਸਰ ਇਹ ਮੈਡਲ ਜਿੱਤ ਕੇ ਲੈ ਕੇ ਆਏ ਇਹ ਬੱਚੇ ਹਾਵੜਾ ਤੋਂ ਮੈਡਲ ਜਿੱਤ ਕੇ ਲੈ ਕੇ ਆਏ ਆਪਣੇ ਹਾਵੜਾ ਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਟੂਰਨਾਮੈਂਟ ਹੋਇਆ ਸੀਗੇ ਤੇ ਉੱਥੋਂ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ ਉੱਥੇ ਕਾਫੀ ਟੀਮਾਂ ਆਈਆਂ ਸੀ 860 ਬੱਚੇ ਆਏ ਸੀਗੇ ਟੋਟਲ ਜੀਨ ਕੋਈ ਯੂਪੀ ਦਾ ਹੈ ਕੋਈ ਬਿਹਾਰ ਤੋਂ ਕੋਈ ਹਰਿਆਣਾ ਤੋਂ ਕੋਈ ਮਹਾਰਾਸ਼ਟਰ ਤੋਂ ਕੋਈ ਉੱਤਰਾਖੰਡ ਤੋਂ ਸੀਗਾ ਇਹ ਅਲੱਗ-ਅਲੱਗ ਸਟੇਟਾਂ ਤੋਂ ਤੇ ਇਹ ਕਾਇ ਸੀਗੇ ਆਪਣੇ ਉਧਰੋਂ ਕੀ ਨਾ ਕਹਿੰਦੇ ਆ ਇਹ ਕਾਸ ਬਟਾ ਨਹੀਂ ਜੋ ਦੂਸਰੀ ਕੰਟਰੀ ਸੇ ਆਏ ਹੋਏ ਸੀ ਬੰਗਲਾਦੇਸ਼ ਸੇ ਬੰਗਲਾਦੇਸ਼ ਤੇ ਵੀ ਆਏ ਸੀਗੇ ਬੱਚੇ ਠੀਕ ਹੈ ਨਾ ਨੇਪਾਲ ਤੋਂ ਵੀ ਆਏ ਸੀ ਮਤਲਬ ਬਹੁਤ ਵਧੀਆ ਰਿਹਾ ਟੂਰਨਾਮੈਂਟ ਬਹੁਤ ਵਧੀਆ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਉੱਥੇ ਇਹ ਕੀ ਗਰਮੀ ਬਹੁਤ ਜ਼ਿਆਦਾ ਹੀ ਗਰਮੀ ਨਾ ਦੇਖਦੇ ਹੋ ਬੱਚਿਆਂ ਨੇ ਫਿਰ ਵੀ ਬਹੁਤ ਵਧੀਆ ਸਪੋਰਟ ਮਤਲਬ ਆਪਣਾ ਉੱਥੇ ਪਾਰਟਿਸਿਪੇਟ ਕੀਤਾ ਬੱਚਿਆਂ ਨੇ ਸਰ ਛੋਟੇ ਛੋਟੇ ਬੱਚਿਆਂ ਨੇ ਸਿਖਾਉਣਾ ਹੀ ਬੜੀ ਵੱਡੀ ਗੱਲ ਹੈ ਜੀ ਚਲੋ ਦੇਖੋ ਜੀ ਇਹ ਆਪਣੇ ਤੇ ਡਿਪੈਂਡ ਹੈਗਾ ਕਿ ਆਪਣਾ ਮਾਈਂਡ ਸੈਟਅਪ ਜੇ ਰੱਖਾ ਆਪਣੇ ਦਿਮਾਗ 'ਚ ਸੋਚਿਆ ਕਿ ਛੋਟਾ ਬੱਚਾ ਹੈ ਆਪਣੇ ਦਿਮਾਗ 'ਚ ਸੋਚਿਆ ਕਿ ਵੱਡਾ ਬੱਚਾ ਹੈ ਉਨਾ ਹੀ ਸਾਡਾ એનર્ਜੀ ਵੇਸਟ ਹੋਣਾ ਆਪਾਂ ਇਹ ਚੀਜ਼ ਨਹੀਂ ਸੋਚਣਾ ਕਿ ਛੋਟਾ ਬੱਚਾ ਹੈ ਜਾਂ ਕਿ ਮਤਲਬ ਹੋਟਾ ਹਰਦਿਲ ਸਭ ਇਕੁਅਲ ਆ ਆਪਾਂ ਸੋਚਦੇ ਕਿ ਇਹ ਬੱਚਾ ਵਧੀਆ ਹੈ ਠੀਕ ਹੈ ਨਾ ਆਪਾਂ ਇਹ ਸੋਚਦੇ ਕਿ ਬੱਚਾ ਵਧੀਆ ਆਪਾਂ ਉਸ ਬੱਚੇ ਨੂੰ ਅੱਗੇ ਤਿਆਰ ਕਰਦੇ ਆਂ ਔਰ ਵਧੀਆ ਤਰੀਕੇ ਨਾਲ ਬੱਚੇ ਨੂੰ ਮਾਈਂਡ ਸੈਟਅਪ ਵਾਸ਼ ਕਰਕੇ ਵਧੀਆ ਤਰੀਕੇ ਨਾਲ ਆਪਾਂ ਗੇਮ ਵਾਲੇ ਪਾਸੇ ਬੱਚੇ ਨੂੰ ਲੈ ਕੇ ਜਾਂਦੇ ਆਂ ਕਿੰਨੇ ਮਿੰਟ ਹਾਡੇ ਸਕੂਲ ਦੇ ਇਸ ਸਕੂਲ ਦੇ ਚਾਰ ਬੱਚੇ ਗਏ ਸੀਗੇ ਚਾਰ ਦੇ ਚਾਰੇ 골ਡ ਆਏ ਆਪਣੇ ਅਲੱਗ-ਅਲੱਗ ਵੇਟ ਦੇ ਵਿੱਚ ਜੀ ਇੰਟਰਨੈਸ਼ਨਲ ਕਿਹਾ ਤੇ ਪਾਜੀ ਆਪਣਾ ਨਾਮ ਦੱਸੋ ਸਰ ਮੇਰਾ ਨਾਮ ਅਮਨਦੀਪ ਕਾਲੀਆ ਜੇ ਪਰ ਕਿੰਨੀ ਗੇ ਖੁਸ਼ੀ ਹੁੰਦੀ ਜਦੋਂ ਬੱਚੇ 골ਡ ਕਰਦੇ ਸਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਮਤਲਬ ਕਿ ਐਜ਼ ਏ ਟੀਚਰ ਐਜ਼ ਏ ਫਾਦਰ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਅਸੀਂ ਇਹ ਚਾਹਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ ਹੋਰ ਤਰੱਕੀ ਕਰਨ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ